ਤੁਸੀਂ ਪਿਛਲੇ ਹਫਤੇ ਤੁਹਾਨੂੰ ਕੰਪਲੇਂਟਾਂ ਆਈਆਂ, ਮੈਨੂੰ ਪਰਚਾ ਦੱਸੋ ਕਿਹੜਾ ਰਜਿਸਟਰ ਕਰਾਇਆ, ਪਰਚਾ ਕਿਹੜਾ ਰਜਿਸਟਰ ਕੀਤਾ ਜੀ? ਜਿਹੜੇ ਬੰਦਾ ਤੁਹਾਨੂੰ ਫੜਾਇਆ ਉਹ ਕਿੰਨੇ ਪੈਸੇ ਲੈ ਕੇ ਛੱਡਿਆ ਜੇ? ਜੇ ਤੁਹਾਨੂੰ ਚੌਕੀਦਾਰ ਫੜਾ ਕੇ ਆਵੇ, ਤੁਹਾਡੀ ਆਪਣੀ ਕੋਈ ਇਨਵੈਸਟੀਗੇਸ਼ਨ ਨਹੀਂ। ਤੁਸੀਂ ਕੀ ਕਰਦੇ ਪਏ ਜੇ ਦੱਸੋ? ਇੰਨੇ ਚਿਰ ਦੀ ਰੋਜ਼ ਹਫਤੇ ਬਾਅਦ ਚੋਰੀ ਹੋ ਜਾਂਦੀ ਹੈ, ਇੱਕ ਹਫਤੇ 'ਚ ਸੋਲਾਂ ਚੋਰੀਆਂ ਹੀ ਆ।
ਅਸੀਂ ਤੇ
ਚੌਂਕੀ ਉਹ ਵੀ ਕਚਹਿਰੀ 'ਚ।
ਜੇ ਇੱਕ ਚਾਰ ਦੀਵਾਰੀ ਦੀ ਚੋਰ ਨਹੀਂ ਫੜ ਸਕਦੇ ਤੇ ਸ਼ਹਿਰ ਕੀ ਸਾਂਭਾਂਗੇ?
ਤੁਸੀਂ ਕੋਈ ਕਰੋਗੇ ਤੇ ਤਾਂ ਹੀ ਹੈ, ਮਤਲਬ ਕੋਈ ਨਾ ਰੋਜ਼ ਸੋਲਾਂ ਬੰਦਿਆਂ ਦੀ ਆ, ਮੈਂ ਕਮਿਸ਼ਨਰ ਸਾਹਿਬ ਕੋਲ ਚੱਲੇ ਹੁਣ।
ਰਾਤ ਨੂੰ ਤੁਹਾਡੇ ਬੰਦੇ ਗਸ਼ਤ ਕਰਨ, ਕਿਸੇ ਦੀ ਜ਼ਰੂਰਤ ਨਹੀਂ ਹੁੰਦੀ। ਬੜੇ ਉਧਰ ਦੇ ਪਾਸੇ
ਆ ਸੋਲਾਂ ਸੋਲਾਂ ਚੈਂਬਰਾਂ ਦੀਆਂ ਲੱਥੀਆਂ, ਇੱਕ ਦੀ ਲੱਥੀ ਹੋਵੇ ਤੇ ਬੰਦਾ ਕਵੇ।
ਆ ਦੇਖੋ, ਆ ਸਾਰੀ ਰਿਪਰੈਜ਼ੈਂਟੇਸ਼ਨ ਦੇਤੀ ਤੁਹਾਨੂੰ, ਕਮਿਸ਼ਨਰ ਸਾਹਿਬ ਚੱਲੇ ਅਸੀਂ ਦੋ ਵਜੇ ਟਾਈਮ ਲਿਆ ਉੱਥੋਂ ਦਾ।
ਸੋਲਾਂ ਬੰਦਿਆਂ ਦੀਆਂ ਚੱਲੇ ਆ, ਸਾਰੇ ਇੱਕ ਦੀ ਲੱਥੀ ਰੋਜ਼ ਲੱਥੀ ਜਾ ਰਹੀਆਂ, ਇੱਕ ਦਿਨ ਛੱਡ ਕੇ।
ਅੱਜ ਔਰ ਪੇਪਰ 'ਚ ਨਿਊਜ਼ ਲੱਗੀ, ਕਹਿੰਦੇ ਦੋ ਸੌ ਉਧਰ ਉਧਰੋਂ ਸਾਰਾ ਸਫਾਇਆ ਵੜ ਗਿਆ ਤਹਿਸੀਲ ਵਾਲੇ ਪਾਸੇ।
ਤੁਸੀਂ ਮਹਾਰਾਜ ਕੋਈ ਸੀਸੀਟੀਵੀ ਫੁਟੇਜ ਚੈੱਕ ਕਰੋ ਕਿ ਬੰਦੇ
ਸੀਸੀਟੀਵੀ ਫੁਟੇਜ ਦੇ ਵਿੱਚ ਉਹ ਹੈਗੀ ਹੈ ਇਹਨਾਂ ਦੇ ਇੱਕ ਉਹਦੇ ਕੋਲ ਜਿਹੜਾ ਹੋ ਗਿਆ ਨੀ ਸਟੈਨੋ ਆਪਣਾ ਲਾਲਾ, ਉਹਦੇ ਕੋਲ ਵੀਡੀਓ ਹੈਗੀ ਆ।
ਦੇ ਕੇ ਆ ਉਹ ਕੋਈ ਵੀਡੀਓ ਵਿਖਾਓ ਤੇ ਕੀ
ਉਹ ਨਾਲ ਹੀ ਸਾਡੇ ਉਹਦੀ ਉਹਦੀ
ਹਾਂ, ਉਹਦੇ ਕੋਲ ਵੀਡੀਓ ਹੈਗੀ ਆ।
ਇਨਵੈਸਟੀਗੇਸ਼ਨ ਕੀਤੀ ਜਿਹੜੀ ਵੀਡੀਓ ਤੁਸੀਂ ਲਈਆਂ, ਸੀਸੀਟੀਵੀ ਫੁਟੇਜ ਲਏ, ਕੀ ਤੁਹਾਡੀ
ਪੰਕਜ ਦੀ ਵੀ ਨਿਕਲੀ ਤੁਹਾਡੇ ਤੁਹਾਡੇ
ਮੈਂ ਕੱਲ ਫਿਰ ਇਕੱਠੀ
ਤੁਹਾਡੀ
ਲਾਲੇ ਦੀਆਂ ਵੀ ਨਿਕਲੀਆਂ
ਕਰਾਵਾਂ ਯਾਰ।
ਇਨਵੈਸਟੀਗੇਸ਼ਨ ਕੀ ਹੈ?
ਵਾ।
ਹਾਂ, ਮੈਂ ਤਾਂ ਉਸ ਤੋਂ ਬਾਅਦ ਫੇਰ ਕਢਾਈ ਹੈ ਮੈਂ ਪਹਿਲੀ ਤੋਂ।
ਜਿਹੜਾ ਇਹਨਾਂ ਨੇ ਇੱਕ ਚੌਕੀਦਾਰ ਨੇ ਤੁਹਾਨੂੰ ਬੰਦਾ ਫੜਾਇਆ ਤਾਂ ਹੈਗਾ ਸੀ।
ਲਾ ਐਂਡ ਆਰਡਰ ਦੀ ਕੋਈ ਪੋਜੀਸ਼ਨ ਵੇਖੋ, ਸਮਝੋ ਨਾ ਮਾੜਾ ਮੋਟਾ। ਕੋਈ ਰਾਤ ਨੂੰ ਕੁਛ ਆਪਣਾ ਇੱਧਰ ਇੱਕ ਦੀ ਬਜਾਏ ਦੋ ਤਿੰਨ ਬੰਦੇ
ਅਸੀਂ ਰਾਤ ਅੱਛਾ,
ਦੋ ਲਾਏ ਸਰ,
ਲਾ ਦਿਓ।
ਸਾਡੀ ਲਾਈਫ ਦੇ ਵਿੱਚ ਦੇਖੋ,
ਯਾਰ ਤੁਹਾਡੀ ਹਾਜ਼ਰੀ ਤੋਂ ਬਿਨਾਂ
ਇਹ ਮੇਨ ਲਾਈਨ ਹੈਗੀ ਮੇਨ।
ਸਾਡੀ ਲਾਈਫ 'ਚ ਪਹਿਲਾ ਚਾਂਸ ਇਹੋ ਜਿਹੀ ਚੋਰੀ ਵੇਖੀ ਆ, ਨਹੀਂ ਤਾਂ ਕਚਹਿਰੀ ਨਹੀਂ ਚੋਰੀ ਵੇਖੀ ਜ਼ਿੰਦਗੀ ਦਾ।
ਇੱਕੋ ਚੈਂਬਰ 'ਚ ਤਿੰਨ ਵਾਰੀ, ਤਿੰਨ ਤਿੰਨ ਵਾਰੀ ਚੋਰੀਆਂ ਹੋਈਆਂ
ਸਾਡਾ ਵੀ ਇੰਨਾ ਤਜਰਬਾ, ਪਹਿਲਾ ਚਾਂਸ ਆ। ਦੋ ਵਾਰੀ ਮੈਂ ਮੈਂ ਲੱਥੀ ਹੈ।
ਭਾਈ। ਆਪਾਂ ਕੱਲ ਤੋਂ ਸਟ੍ਰਾਈਕ ਕਰਨ ਜਾ ਰਹੇ ਹਾਂ ਇਸੇ ਚੈਂਬਰ 'ਚ ਵੀ ਸੋਲਾਂ ਚੋਂ ਇੱਕ ਇੱਕ ਦੋ ਰੋਜ਼ ਚੋਰੀਆਂ ਹੋ
ਅੱਜ
ਦੋ ਵਾਰੀ ਹੈ।
ਰਹੀਆਂ।
ਇਹਦੇ ਫਿਰ ਪਤਾ
ਅੱਜ ਰੈਜ਼ੋਲੂਸ਼ਨ ਪਵਾਓ
ਇਹ
ਕੀ ਹੈ, ਅਸੀਂ ਕੰਮ
ਸਾਰਾ।
ਸਾਡੀ ਸਿਕਿਉਰਿਟੀ ਕੀ ਹੈਗੀ ਇੱਥੇ?
ਥੋੜਾ ਕਰਨਾ।
ਰੋਜ਼ ਦੀ ਰੋਜ਼ ਹੀ।
ਕਰੋ ਕੱਲ ਤੋਂ ਸਟ੍ਰਾਈਕ ਤੱਕ ਕਮਿਸ਼ਨਰ ਸਾਹਿਬ ਕੋਲ ਚੱਲਦੇ ਆ।
ਹਾਂ, ਕਰਨੀ ਪੈਣੀ। ਮੈਂ ਮੈਂ ਪੁਲਿਸ ਸਾਹਿਬ ਨੂੰ ਵੀ
ਇਹ ਕੋਈ ਗੱਲ ਹੈ?
ਬਿਲਕੁਲ
ਉਦੋਂ ਗਿਆ, ਮੈਂ ਕਿਹਾ ਇਹ ਦੇਖੋ।
ਤੁਸੀਂ ਪਿਛਲੇ ਹਫਤੇ ਦੇ ਤੁਹਾਨੂੰ ਕੰਪਲੇਂਟਾਂ ਆਈਆਂ, ਮੈਨੂੰ ਪਰਚਾ ਦੱਸੋ ਕਿਹੜਾ ਰਜਿਸਟਰ ਕਰਾਇਆ, ਪਰਚਾ ਕਿਹੜਾ ਰਜਿਸਟਰ ਕੀਤਾ ਜੇ? ਜਿਹੜੀ ਕੰਪਲੇਂਟ ਆਈ ਉਹਦਾ ਪਰਚਾ ਕਿੱਥੇ ਆ?
ਜਿਹੜਾ ਰਾਮ ਨਾਰਾਇਣ ਨੇ ਬੰਦਾ ਫੜਾਇਆ, ਉਹਦਾ ਕੀ ਕੀਤਾ?
ਕੀਤਾ ਕਿਸੇ ਤੇ ਪਰਚਾ ਦਰਜ ਕੀਤਾ ਜੇ?
ਉਹ 'ਚੋਂ ਕਿੰਨੇ ਪੈਸੇ ਲਾ ਕੇ ਛੱਡਿਆ? ਜਿਹੜੇ ਬੰਦਾ ਤੁਹਾਨੂੰ ਫੜਾਇਆ ਉਹ ਕਿੰਨੇ ਪੈਸੇ ਲਾ ਕੇ ਛੱਡਿਆ ਜੇ?
ਗੁਰਲਾਲ ਕੋ ਜਾ ਮੈਂ।
ਜੇ ਤੁਹਾਨੂੰ ਚੌਕੀਦਾਰ ਫੜਾ ਕੇ ਆਵੇ, ਤੁਹਾਡੀ ਆਪਣੀ ਕੋਈ ਇਨਵੈਸਟੀਗੇਸ਼ਨ ਨਹੀਂ।
ਦਿਓ ਦਿਓ ਜਵਾਬ।
ਤੁਸੀਂ ਕੀ ਕਰਦੇ ਪਏ ਜੇ ਦੱਸੋ? ਇੰਨੇ ਚਿਰ ਦੀ ਰੋਜ਼ ਹਫਤੇ ਬਾਅਦ ਚੋਰੀ ਹੋ ਜਾਂਦੀ ਹੈ, ਇੱਕ ਹਫਤੇ 'ਚ ਸੋਲਾਂ ਚੋਰੀਆਂ ਯਾਰ, ਚੌਂਕੀ ਉਹ ਵੀ ਕਚਹਿਰੀ 'ਚ,
ਨਹੀਂ, ਬੜਾ ਬੁਰਾ ਹਾਲ। ਅਸੀਂ ਤੇ ਹਫਤਾ ਪੰਦਰਾਂ ਦਿਨ ਹੋ ਗਏ ਅੱਗੇ ਕੰਮ ਨਹੀਂ ਕਰਨ ਕਰ ਰਹੇ।
ਰਾਮ ਨਾਰਾਇਣ ਨੇ ਫੜਾਇਆ ਨੀ ਇਹਨਾਂ ਨੂੰ?
ਰੋਜ਼ ਚੋਰੀ, ਰੋਜ਼ ਚੋਰੀ ਯਾਰ, ਹੱਦ ਹੋ ਗਈ ਭੈਣ ਚੋ।
ਉਹ ਬੰਦਾ, ਹਾਂ, ਉਹ ਉਹ ਛੱਡਦਾ ਕਹਿੰਦੇ ਉਹਨੂੰ ਬਾਅਦ ਚ।
ਉਹ ਬੰਦਾ ਕਿੱਥੇ ਆ?
ਕਿੱਥੇ ਗਿਆ ਬੰਦਾ?
ਚਲੋ ਜਾਣਾ ਜਾਣਾ ਜੀ, ਜਾਣਾ
ਜਾਣਾ ਜਾਣਾ ਦੋ ਵਜੇ ਪੱਕਾ ਜਾਣਾ ਜੀ।
ਨਹੀਂ ਨਹੀਂ, ਸਾਰੇ ਕਮਿਸ਼ਨਰ ਸਾਹਿਬ ਨੂੰ ਕਹੀਏ ਕੱਲ ਤੋਂ
ਜਾਣਾ।
ਅਠਾਈ, ਮੇਰੀ ਗੱਲ ਸੁਣੋ, ਮੈਂ ਅਠਾਈ ਤਰੀਕ ਨੂੰ ਵੀ ਨਾ ਤੁਹਾਨੂੰ ਐਪਲੀਕੇਸ਼ਨ ਵੀ ਦੇ ਕੇ ਗਿਆ, ਮੈਂ ਇੱਕ ਸੌ ਬਾਰਾਂ ਤੇ ਵੀ ਕੰਪਲੇਂਟ ਕੀਤੀ ਆ। ਹਾਂ, ਤੇ ਫਿਰ ਕੀ ਕੀਤਾ ਉਹਦਾ ਮੈਨੂੰ ਦੱਸ ਦਿਓ।
ਕੁਛ ਨਹੀਂ ਹੋਇਆ ਜੀ।
ਉਸ ਤੋਂ ਅਗਲੇ ਦਿਨ ਹੀ ਫੇਰ ਸਾਡੇ ਚੋਰੀ ਹੋ ਗਈ।
ਤੁਸੀਂ ਸਾਡੀ ਕੰਪਲੇਂਟ ਦਾ ਹੀ ਨਹੀਂ ਪਰਚਾ ਦਰਜ ਕਰਨਾ ਤੇ ਤੁਸੀਂ ਬਾਕੀਆਂ ਦਾ ਕੀ ਕਰਨਾ ਦੱਸ ਦਿਓ।
ਤੇ ਫਿਰ ਕਿਹਦਾ ਕਰਨਾ ਜੇ? ਉਹ ਵੀ ਕਚਹਿਰੀ ਦੇ ਵਿੱਚ ਹੈ। ਪਿਛਲੇ ਹਫਤੇ ਤੋਂ ਲਗਾਤਾਰ ਹੋ ਰਹੀਆਂ ਨੇ ਸਾਡੀ ਕਚਹਿਰੀ ਦੇ ਵਿੱਚ ਸਾਰਾ।
ਬਾਰਾਂ ਤੇ ਵੀ ਇੱਕ ਸੌ ਬਾਰਾਂ ਨੰਬਰ ਤੇ ਵੀ ਕੰਪਲੇਂਟ,
ਇੱਕ ਸੌ ਬਾਰਾਂ ਨੰਬਰ ਤੇ ਵੀ ਸੀਪੀ ਸਾਹਿਬ ਨੇ ਕੰਪਲੇਂਟ ਕੀਤੀ, ਚੌਂਕੀ 'ਚ ਵੀ ਕੀਤੀ, ਪਰ till date no person has been arrested.
ਕੋਈ ਉਸ ਤੋਂ ਬਾਵਜੂਦ ਫੇਰ ਸੱਟ ਚੋਰੀ, ਉਹਨਾਂ ਦਾ ਫੇਰ ਚੋਰੀ ਹੋਇਆ।
ਫਿਰ ਉਹਦੇ ਉਹਦੇ ਬਾਵਜੂਦ ਚੋਰੀਆਂ ਹੋ ਰਹੀਆਂ ਜੀ।
ਲਗਾਤਾਰ ਹੀ ਹੋ ਰਹੀ।
ਬਿਲਕੁਲ ਜੀ, ਡੇਲੀ
ਡੇਲੀ ਡੇਲੀ ਰੋਜ਼
ਡੇਲੀ ਡੇਲੀ ਰੋ
ਰੋਜ਼
ਡੇਲੀ ਹੋ ਰਹੇ ਆ।
ਡੇਲੀ ਹੋ ਰਹੀ।
ਡੇਲੀ ਪੰਜ ਪੰਜ ਵਕੀਲਾਂ ਦੀਆਂ ਤਾਰਾਂ ਕੱਟੀਆਂ ਜਾਂਦੀਆਂ।
ਪੰਜ ਛੇ ਵਕੀਲਾਂ ਦੀਆਂ ਰੋਜ਼ ਡੇਲੀ ਡੇਲੀ ਅੱਜ ਸਿਸਟਮ ਹੋ ਰਿਹਾ।
ਮੇਰਾ ਨਾਮ ਐਡਵੋਕੇਟ ਪਵਨ ਕੁਮਾਰ ਭਾਰਦਵਾਜ ਹੈ ਜੀ। ਪਿਛਲੇ ਇੱਕ ਹਫਤੇ ਤੋਂ ਰੈਗੂਲਰਲੀ ਪੰਜ ਸੱਤ ਦਸ ਵਕੀਲਾਂ ਦੀਆਂ ਤਾਰਾਂ ਕੱਟੀਆਂ ਜਾਂਦੀਆਂ।
ਸਾਹਿਬ ਆ ਜਾਓ ਇੱਧਰ, ਫੋਟੋ ਆ ਜਾਏਗੀ ਤੁਹਾਡੀ ਵੀ।
ਇੰਚਾਰਜ ਸਾਹਿਬ ਨੂੰ ਕੰਪਲੇਂਟਾਂ ਦੇ ਦੇ ਹਾਰ ਗਏ ਆ।
ਨਹੀਂ।
ਆਪਣੀ ਕਚਹਿਰੀ ਤੋਂ ਸੌ ਮੀਟਰ ਤੇ ਕਮਿਸ਼ਨਰ ਆਫਿਸ ਹੈ, ਪੁਲਿਸ ਦਾ ਜਿਹੜੀ ਚੌਂਕੀ ਆ ਉਹ ਵਿੱਚ ਹੈ, ਡਿਸਟ੍ਰਿਕਟ ਕੋਰਟ ਦੇ ਵਿੱਚ ਹੈ। ਹੁਣ ਦੀਵੇ ਥੱਲੇ ਹਨੇਰਾ ਬਿਲਕੁਲ। ਆਪ ਸਰਕਾਰ ਬਿਲਕੁਲ ਹੈਗੀ ਆ ਜੀ, ਬਿਲਕੁਲ ਚੋਰਾਂ ਦੇ ਨਾਲ ਰਲੀ ਹੋਈ ਆ।
ਵੇਖੋ, ਰੋਜ਼ ਚੋਰੀ ਹੋ ਰਹੀ ਹੈ। ਅੱਜ ਸੋਲਾਂ ਚੈਂਬਰਾਂ ਦੀਆਂ ਤਾਰਾਂ ਕੱਟੀਆਂ ਗਈਆਂ।
ਤਾਰਾਂ ਕੱਟੀਆਂ ਗਈਆਂ।
ਕੀ ਲੱਗਦਾ ਵੀ ਜੀ ਇੱਥੇ ਸਰਕਾਰੀ ਦਫ਼ਤਰ ਹੈਗੇ, ਸਾਰੇ ਸਰਕਾਰੀ ਦਫ਼ਤਰ ਆਪਣੇ ਘਰ ਸੇਫ ਨਹੀਂ ਤੇ ਲੋਕਾਂ ਦਾ ਕੀ ਹੋਣਾ?
ਸਰਕਾਰੀ ਸਰਕਾਰੀ ਦਫ਼ਤਰ ਵਿੱਚ, ਸਰਕਾਰੀ ਦਫ਼ਤਰ ਆਪ ਸੇਫ ਨਹੀਂ ਹੈਗੇ ਜੀ। ਜਿਹੜੇ ਡੀਸੀ ਆਫਿਸ ਆ, ਉਹਨਾਂ ਵਿੱਚੋਂ ਵੀ ਕੱਟੀਆਂ ਗਈਆਂ, ਤਹਿਸੀਲ ਕੰਪਲੈਕਸ ਦੇ ਵਿੱਚੋਂ ਵੀ ਕੱਟੀਆਂ ਗਈਆਂ।
ਕੀ ਕਾਰਨ ਕੀ ਲੱਗਦਾ, ਚੋਰ ਹੱਥ ਕਿਉਂ ਨਹੀਂ ਆ ਰਿਹਾ ਪੁਲਿਸ ਦੇ?
ਇਹ ਹੁਣ ਕੀ ਕਿਹਾ ਜਾ ਸਕਦਾ ਜੀ, ਕੀ ਗਸ਼ਤ ਨਹੀਂ ਕੋਈ,
ਅਣਗਹਿਲੀ ਪੁਲਿਸ ਵਾਲਿਆਂ ਦੀ ਜੀ, ਬਿਲਕੁਲ ਸ਼ਾਤਰ ਨਹੀਂ
ਜ਼ਿਆਦਾ ਸ਼ਾਤਰ ਆ।
ਮਤਲਬ ਸ਼ਾਤਰ ਤੇ ਕੋਈ ਨਹੀਂ, ਲੇਕਿਨ ਇਨਵੈਸਟੀਗੇਸ਼ਨ ਪ੍ਰੋਪਰ ਨਹੀਂ ਹੋ ਰਹੀ।
ਹੈਗਾ, ਅਣਗਹਿਲੀ ਹੈ, ਅਣਗਹਿਲੀ ਹੈ,
ਇਹ ਸੁਸ਼ੀਲ ਸ਼ਰਮਾ ਜੀ ਦੀ ਤਿੰਨ ਵਾਰੀ ਇੱਕੋ ਹੋ ਚੁੱਕੀ ਹੈ ਚੋਰੀ ਜੀ।
ਇੱਕ ਸੌ ਬਾਰਾਂ ਨੰਬਰ ਹੈ।
ਇਹ ਸ਼ਨੀਵਾਰ ਸ਼ਨੀਵਾਰ ਕਰਾ ਕੇ ਗਿਆ ਜੇ ਠੀਕ ਆਪਣਾ ਏਸੀ ਤਾਰਾਂ ਕੱਟੀਆਂ, ਸੋਮਵਾਰ ਫਿਰ ਕੱਟੀਆਂ ਗਈਆਂ। ਉਸ ਤੋਂ ਬਾਅਦ ਇੱਕ ਸੌ ਬਾਰਾਂ ਤੇ ਕੰਪਲੇਂਟ ਲਿਖਾਈ, ਅੱਜ ਤੱਕ ਇੱਕ ਕੋਈ ਕਾਰਵਾਈ ਨਹੀਂ, ਇੱਕ ਹਫ਼ਤਾ ਹੋ ਗਿਆ ਜੀ।
ਕੋਈ ਐਕਸ਼ਨ ਨਹੀਂ ਹੋਇਆ।
ਤੁਹਾਨੂੰ ਕੋਈ ਸ਼ੱਕ ਹੈ, ਕੋਈ ਅਣਜਾਣ ਬੰਦੇ ਨੂੰ ਆਉਂਦੇ ਜਾਂਦੇ ਵੇਖਿਆ ਕੋਈ ਇਸ ਤਰ੍ਹਾਂ?
ਨਹੀਂ, ਸਾਨੂੰ ਤੇ ਕੋਈ ਨਹੀਂ।
ਨਹੀਂ, ਅਣਜਾਣ ਬੰਦੇ ਸਾਰੇ ਟੀਵੀ ਲੱਗੇ ਨੇ, ਸੀਸੀਟੀਵੀ ਫੁਟੇਜ ਲੱਗੇ ਨੇ, ਪੁਲਿਸ ਚਾਹਵੇ ਤੇ ਸਭ ਕੁਝ ਲੱਭ ਸਕਦੀ ਹੈ।
ਉਹਨਾਂ 'ਚ ਫੋਟੋ ਆ ਜਾਏਗੀ ਉਹਨਾਂ 'ਚ?
ਪੁਲਿਸ ਚਾਹਵੇ ਤੇ ਸਭ ਕੁਝ ਇਨਵੈਸਟ ਕਰ ਸਕਦੀ ਹੈ, ਇਨਵੈਸਟੀਗੇਟ ਕਰ ਸਕਦੇ ਤੇ।
ਹੁਣ ਤੁਹਾਡੇ ਵੱਲੋਂ ਕੰਪਲੇਂਟ ਦੇ ਦਿੱਤੀ ਗਈ,
ਸਾਡੇ ਵੱਲੋਂ ਕੰਪਲੇਂਟ ਦਿੱਤੀ ਹੈ ਜੀ, ਕਮਿਸ਼ਨਰ ਸਾਹਿਬ ਨੂੰ ਦੇਣ ਜਾ ਰਹੇ ਹਾਂ ਜੀ।
ਹਾਂ, ਦੇ ਦੇ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੀ ਕਾਰਵਾਈ?
ਮੰਗ ਤੇ ਵੀ ਕਰਦੇ ਹਾਂ ਜੀ, ਕੋਈ ਚੋਰ ਜਿਹੜੇ ਇੰਨੇ ਸਰਗਰਮ ਹੋਏ ਨੇ ਕਮਿਸ਼ਨਰ ਸਾਹਿਬ ਦੇ ਆਫਿਸ ਦੇ ਅੰਡਰ, ਤੇ ਜੇ ਜੇ ਲੋਕਲ ਇਸ ਤਰ੍ਹਾਂ ਹੈਗੇ ਨੇ ਤੇ ਬਾਹਰ ਕੀ ਹਾਲ ਹੋਏਗਾ?
ਇਹਨਾਂ ਚੀਜ਼ਾਂ ਤੇ ਲਗਾ ਲਗਾਮ ਪਾਈ ਜਾਵੇ।
ਆ ਸਾਹਮਣੇ ਕਮਿਸ਼ਨਰ ਆਫਿਸ ਹੈ ਬਿਲਕੁਲ, ਤੇ ਨਾਲ ਹੀ ਸਾਡਾ ਚੈਂਬਰ ਹੈ।
ਕਚਹਿਰੀ ਦੇ ਵਿੱਚ
ਕਮਿਸ਼ਨਰ ਆਫਿਸ ਦੇ ਅੰਡਰ ਅੰਦਰ ਹੀ ਆ, ਪ੍ਰੈਮਿਸਿਸ ਦੇ ਅੰਦਰ ਹੀ ਆ, ਸਾਹਮਣੇ ਚੌਂਕੀ ਵੀ ਆ।
ਛੱਤਰ ਸ਼ਾਇਦ ਸਭ ਕੁਝ ਹੋ ਰਿਹਾ ਸਾਹਮਣੇ।
ਮਤਲਬ ਕੀ ਕੀ ਹੋਪ ਕਰ ਸਕਦੇ ਆ ਆਮ ਆਮ ਪਬਲਿਕ ਕੀ ਹੋਪ ਕਰੇਗੀ ਜੇ ਇਸ ਤਰ੍ਹਾਂ ਹੋ ਰਿਹਾ ਜੀ?
ਸਰ, ਮੈਟਰ ਇਹ ਹੈ ਜੀ, ਸਾਡੇ ਆਲਰੇਡੀ ਚੈਂਬਰ 'ਚੋਂ ਨਾ ਦੋ ਵਾਰੀ ਤਾਰਾਂ ਲੈ ਕੇ ਜਾ ਚੁੱਕੇ ਤੇ ਇੱਕ ਵਾਰੀ ਕੰਪਰੈਸਰ ਨੂੰ ਹੱਥ ਪਾਇਆ ਜੀ, ਕੰਪਰੈਸਰ ਨਿਕਲਿਆ ਨਹੀਂ ਉਹਨਾਂ ਕੋਲੋਂ। ਮੈਂ ਆਲਰੇਡੀ ਦੋ ਵਾਰੀ ਤਾਰਾਂ ਬਦਲਾ ਚੁੱਕਾ ਤੇ ਇੱਕ ਵਾਰੀ ਮੈਂ ਕੰਪਰੈਸਰ ਪਵਾਇਆ ਜੀ ਕੱਲ੍ਹ। ਮੇਰਾ ਚੈਂਬਰ ਬਿਲਕੁਲ ਜੁਡੀਸ਼ੀਅਲ ਕੰਪਲੈਕਸ ਦੇ ਬਿਲਕੁਲ ਆਪੋਜ਼ਿਟ ਹੈਗਾ, ਮਤਲਬ ਕਿ ਜਿੱਥੇ ਇਹ ਵੀ ਨਹੀਂ ਕਹਿ ਸਕਦੇ ਕਿ ਆਪ ਜੀ ਕੋਈ ਸਾਈਡ ਤੇ ਹੈਗਾ ਜੀ, ਸਾਨੂੰ ਪਤਾ ਨਹੀਂ ਲੱਗਾ ਜੀ, ਦਿਖਿਆ ਨਹੀਂ ਜੀ। ਤੇ ਹਰ ਵਾਰੀ ਕੀ ਹੋ ਰਿਹਾ ਕਿ ਸਾਡੇ ਆ ਰਹੇ ਆ ਏਸੀ ਤਾਰਾਂ ਵੱਢ ਕੇ ਲੈ ਕੇ ਜਾ ਰਹੇ, ਜਿਹਦਾ ਕਿ ਸਾਨੂੰ ਨੁਕਸਾਨ ਹੋ ਰਿਹਾ ਬਾਰ-ਬਾਰ। ਜਦੋਂ ਸਵੇਰੇ ਚੈਂਬਰ ਜਾਈਦਾ, ਪਤਾ ਲੱਗਦਾ ਜੀ ਏਸੀ ਨਹੀਂ ਚੱਲਣ ਡੇ ਤੇ ਆ ਵੀ ਕੰਮ ਕੋਈ ਨਹੀਂ ਹੋਣ ਡਿਆ ਜੀ। ਮੈਂ ਆਲਰੇਡੀ ਦੋ ਵਾਰੀ ਇੱਕ ਸੌ ਬਾਰਾਂ ਨੰਬਰ ਦੀ ਮੈਂ ਕੰਪਲੇਂਟ ਕਰ ਦਿੱਤੀ। ਜਿਸ ਦਿਨ ਮੈਂ ਸਵੇਰੇ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ ਕੀਤੀ, ਆਏ ਆ ਜੀ, ਉਹ ਇੱਕ ਸੌ ਬਾਰਾਂ ਵੱਲੋਂ ਕੋਈ ਵੇਖਣ ਨੂੰ ਤਾਂ ਨਹੀਂ ਆਇਆ। ਚੌਂਕੀ ਮੈਂ ਐਪਲੀਕੇਸ਼ਨ ਦਿੱਤੀ ਹੈ ਜੀ, ਚੌਂਕੀ ਲਈ ਆਏ ਆ ਜੀ, ਇੱਕ ਵਾਰੀ ਐਪਲੀਕੇਸ਼ਨ ਕਹਿੰਦੇ ਮੈਂ ਕੋਰਟ 'ਚ ਗਵਾਹੀ ਦੇ ਰਿਹਾ, ਐਪਲੀਕੇਸ਼ਨ ਲੈ ਕੇ ਚਲੇ ਗਏ, ਕੋਈ ਕਾਰਵਾਈ ਨਹੀਂ।
ਪਰ ਸਰਕਾਰੀ ਜਗ੍ਹਾ ਕਿਤੇ ਸਰਕਾਰੀ ਕਾਗਜ਼ਾਤ ਬਹੁਤ ਜ਼ਿਆਦਾ ਪਏ ਹੁੰਦੇ, ਕੱਲ੍ਹ ਨੂੰ ਕੋਈ ਕਾਗਜ਼ ਅਗਰ ਇੱਧਰ ਉੱਧਰ ਹੋ ਜਾਏ ਤੇ ਲੱਗਦਾ
ਬਿਲਕੁਲ ਬਿਲਕੁਲ,
ਸਰ, ਬਿਲਕੁਲ
ਵੀ ਵੱਡਾ ਨੁਕਸਾਨ ਹੁੰਦਾ।
ਇਸ ਚੀਜ਼ ਦਾ ਵੀ ਨੁਕਸਾਨ ਹੋ ਸਕਦਾ ਹੈ।
ਬਹੁਤ ਵੱਡਾ ਨੁਕਸਾਨ ਆ। ਦੇਖੋ ਜੀ, ਐਂਟਰੀ ਐਗਜ਼ਿਟ ਗੇਟ ਤੇ ਸੀਲ ਘੱਟੋ ਘੱਟ ਉਹ ਤੇ ਸੀਲ ਇਹਨਾਂ ਨੇ ਕੀਤੇ ਹੀ ਹੋਣਗੇ। ਐਂਟਰੀ ਐਗਜ਼ਿਟ ਗੇਟ ਜੇ ਰਾਤ ਨੂੰ ਕਿਸੇ ਕਚਹਿਰੀ ਲੰਘੋ ਤੇ ਗੇਟ ਬੰਦ ਹੁੰਦੇ ਆ। ਜੇ ਗੇਟ ਬੰਦ ਹੁੰਦੇ ਤੇ ਕਿਸੇ ਨਾ ਕਿਸੇ ਗੇਟ ਥਾਣੀ ਤੇ ਐਂਟਰੀ ਐਗਜ਼ਿਟ ਕੋਈ ਕਰਨ ਡਿਆ ਬੰਦਾ, ਉਹ ਤੇ ਲੋਕ ਦੇਖ ਹੀ ਸਕਦੇ ਆ ਕਿੱਥੋਂ ਹੋਣ ਡਈ ਆ।
ਬਿਲਕੁਲ। ਇਸ
ਆਪਾਂ ਇਹ ਵੀ ਚੀਜ਼ ਨੂੰ ਨਹੀਂ ਫੜ ਪਾ ਰਹੇ। ਦਿਨੇ ਦਿਹਾੜੇ ਸੇਮ ਡੇ ਮੇਰੀ ਗੱਡੀ ਦੇ ਬਾਹਰ ਗੱਡੀ ਪਾਰਕਿੰਗ 'ਚ ਖੜੀ ਆ, ਉਹਦੇ ਸਾਈਡ ਸ਼ੀਸ਼ੇ ਲਾ ਕੇ ਲੈ ਗਏ ਜੀ। ਉਹਦੀ ਵੀ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ, ਕੋਈ ਨਹੀਂ ਗਏ।
ਚੋਰ ਸਿਰਫ ਕਚਹਿਰੀ 'ਚ ਸਰਗਰਮ ਹੋਇਆ।
ਸਿਰਫ ਕਚਹਿਰੀ ਮੈਨੂੰ ਲੱਗਦਾ ਕਿ ਇੱਥੇ ਸਾਰੇ ਕਿਤੇ ਚੋਰ ਹੀ ਸਰਗਰਮ ਹੋਏ ਪਏ ਆ ਤੇ ਸਾਰੇ ਇਹਨਾਂ ਦੀ ਛੱਤਰ ਛਾਇਆ 'ਚ ਹੋਏ ਪਏ ਆ ਜੀ। ਸਾਡੀ ਤਾਂ ਇੱਕੋ ਹੀ ਮੰਗ ਹੈਗੀ ਕਿ ਘੱਟੋ ਘੱਟ ਇਹਨਾਂ ਨੂੰ ਫੜ ਤੇ ਲਈਏ ਆਪਾਂ, ਅੱਗੇ ਤੇ ਕਿਸੇ ਵੱਡੇ ਨੁਕਸਾਨ ਤੋਂ ਤੇ ਬਚਾ ਸਕੀਏ। ਕੱਲ੍ਹ ਨੂੰ ਜੁਡੀਸ਼ੀਅਲ ਕੰਪਲੈਕਸ ਦੇ ਅੰਦਰ ਇੰਨੀਆਂ ਫਾਈਲਾਂ ਪਈਆਂ ਹੁੰਦੀਆਂ, ਕੱਲ੍ਹ ਨੂੰ ਉੱਥੇ ਪੈਣਗੇ, ਫੇਰ ਇਹ ਸਭ ਕੁਝ ਕਰਨਗੇ। ਜਦੋਂ ਸਾਡੇ ਚੈਂਬਰੇ ਪੈਣ ਦੇ, ਉਦੋਂ ਤੱਕ ਇਹਨਾਂ ਨੇ ਕੁਝ ਨਹੀਂ ਕਰਨਾ ਜੀ। ਅਸੀਂ ਹੁਣ ਵੀ ਇੱਥੇ ਆਏ ਆ, ਮੈਂ ਪਿੱਛੇ ਵੀ ਹੋ ਕੇ ਗਿਆ ਸੀ। ਇੱਕ ਇੱਥੇ ਇੱਕ ਲੇਡੀ ਲੜਕੀ ਜੀ ਹੈਗੀ ਸੀ, ਬਸ ਉਹ ਕਹਿੰਦੀ ਜੀ ਮੈਂ ਤੇ ਐਪਲੀਕੇਸ਼ਨ ਲੈਣ ਸਕਦੀ, ਇੰਚਾਰਜ ਸਾਹਿਬ ਨੂੰ ਮਿਲੋ। ਇੰਚਾਰਜ ਸਾਹਿਬ ਫੋਨ ਬੰਦ ਕਰਕੇ ਤੇ ਕਹਿੰਦੇ ਗਵਾਹੀ ਦੇ ਰਹੇ ਆ, ਪਰ ਅੱਜ ਦੀ ਡੇਟ ਤੱਕ ਇੰਚਾਰਜ ਸਾਹਿਬ ਨੇ ਕੋਈ ਐਕਸ਼ਨ ਲਿਆ। ਮੇਰੇ ਕੋਲ ਇੱਕ ਸੌ ਬਾਰਾਂ ਦੀ ਕੰਪਲੇਂਟਾਂ ਦੇ ਨੰਬਰ ਵੀ ਸਾਰਿਆਂ ਦੇ ਪਏ ਆ, ਤੁਸੀਂ ਕਹੋ ਤਾਂ ਤੁਹਾਨੂੰ ਉਹ ਵੀ ਦਿਖਾ ਦਿੰਦਾ ਜੀ। ਮੇਰੇ ਕੋਲ ਜਿਹੜੀ ਐਪਲੀਕੇਸ਼ਨ ਦਿੱਤੀ, ਉਹਦਾ ਨਾਂ ਡੈਰੀ ਨੰਬਰ ਦਿੱਤਾ, ਕਹਿੰਦੇ ਜੀ ਕਾਰਵਾਈ ਕਰਦੇ ਆ। ਉਹ ਵੀ ਮੇਰੇ ਕੋਲ ਕਾਪੀ ਆਈ ਦੀ ਡੇਟ 'ਚ ਪਈ ਹੈ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਤੇ ਜੇ ਤੁਹਾਨੂੰ ਮੈਂ ਦੱਸਦਾ ਜੀ, ਇੱਕ ਸੌ ਬਾਰਾਂ ਦੀ ਮੇਰੀਆਂ ਕੰਪਲੇਂਟਾਂ ਗਈਆਂ, ਸਾਰਿਆਂ ਦੇ ਮੇਰੇ ਕੋਲ ਨੰਬਰ ਪਏ ਆ, ਪਰ ਇਹਨਾਂ ਨੇ ਕੋਈ ਕਾਰਵਾਈ ਟਿਲ ਡੇਟ ਤੱਕ ਕੋਈ ਸਿੰਗਲ ਕਾਰਵਾਈ ਨਹੀਂ ਕਿਸੇ ਵੱਲੋਂ।
ਜੀ ਸਰ, ਜਿਹੜਾ ਇਹ ਪੁਲਿਸ ਨੂੰ ਕੰਪਲੇਂਟ ਦਿੱਤੀ ਜਾ ਰਹੀ ਹੈ, ਬਾਰ-ਬਾਰ ਚੈਂਬਰਾਂ ਦੇ ਵਿੱਚ ਤਾਰਾਂ ਲੱਗ ਰਹੀਆਂ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਜੀ, ਇਹਦੇ ਵੇਖੋ ਵੇਖੋ ਜੀ, ਕੈਮਰੇ ਸੀਸੀਟੀਵੀ ਵੇਖ ਰਹੇ ਅਸੀਂ ਤੇ ਜਿਹੜੀ ਸਾਡੀ ਸਿਵਲ ਦੀ ਟੀਮ ਆ ਉਹ ਅਸੀਂ ਲਾਈ ਆ। ਰਾਤ ਅਸੀਂ ਗਸ਼ਤ ਵਧਾਈ ਹੋਈ ਆ ਤੇ ਅਸੀਂ ਛੇਤੀ ਤੋਂ ਛੇਤੀ ਜਿਹੜੇ ਆ ਇਹਦੇ ਇਨਵੈਸਟੀਗੇਸ਼ਨ ਕਰਕੇ ਬੰਦੇ ਲੱਭ ਲਾਂਗੇ ਜੀ।
ਪਰ ਲਗਾਤਾਰ ਹੀ ਉਹ ਕਹਿੰਦੇ ਦੋ ਤਿੰਨ ਵਾਰੀ ਹੋ ਗਿਆ, ਚੋਰ ਚੋਰੀ ਕਰਕੇ ਨਿਕਲ ਜਾਂਦਾ, ਪਰ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਪੁਲਿਸ ਤੇ ਥਾਣਾ ਵੀ ਹੈ, ਪੁਲਿਸ ਕਮਿਸ਼ਨਰ ਦਾ ਦਫ਼ਤਰ ਹੈ, ਡੀਸੀ ਦਫ਼ਤਰ ਹੈ, ਪਰ ਸਰਕਾਰੀ ਦਫ਼ਤਰ ਦੇ ਦਾਇਰੇ ਦੇ ਵਿੱਚ ਹੀ।
ਸਾਡੇ ਵੱਲੋਂ ਵੇਖੋ, ਸਾਡੇ ਵੱਲੋਂ ਰਾਤ ਦੀ ਰਾਤ ਦੀ ਵੀ ਗਸ਼ਤ ਵਧਾਈ ਗਈ ਆ। ਇਹਦੇ ਵਿੱਚ ਦੋ ਤਿੰਨ ਕਰਮਚਾਰੀ ਰਾਤ ਲੱਗਦੇ ਨੇ। ਉਹਦੇ ਵਿੱਚ ਹੁਣ ਇਹ ਜਿਹੜੇ ਕੈਮਰੇ ਵੇਖ ਕੇ ਦੋਸ਼ੀ ਜਿਹੜਾ ਵਾ ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਲਏ ਟ੍ਰੇਸ ਕਰ।